Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਚੰਡੀਗੜ੍ਹ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਦੇ ਕਿ ਕਤਲ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ। ਤਾਂ ਬਿਲਕੁਲ ਇਹ ਮਾਮਲਾ ਜਿਹੜਾ ਕਿ ਸਾਹਮਣੇ ਆ ਰਿਹਾ ਹੈ, ਚੰਡੀਗੜ੍ਹ ਪੁਲਿਸ ਨੇ ਅੰਨੇ ਕਤਲ ਦਾ ਮਾਮਲਾ ਸੁਲਝਾ ਦਿੱਤਾ ਹੈ। ਕਤਲ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਦੋਸ਼ੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਜਿਹੜੀ ਕਿ ਹੁਣ ਜਾਂ ਉਸ ਦੇ ਕੋਲੋਂ ਪੁੱਛ ਪੜਤਾਲ, ਜਾਂਚ ਪੜਤਾਲ ਜਿਹੜੀ ਕਿ ਕੀਤੀ ਜਾ ਰਹੀ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ 9 ਦਿਨ ਲੱਗੇ ਇਸ ਕਤਲ ਮਾਮਲੇ ਨੂੰ ਸੁਲਝਾਉਣ ਦੇ ਲਈ, ਜਿਸ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਹਾਸਲ ਹੋਈ ਹੈ। ਇੱਕ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਜਾਂਚ ਪੜਤਾਲ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਵਧੇਰੀ ਜਾਣਕਾਰੀ ਵੀ ਜਿਹੜੀ ਕਿ ਅਫਸਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਤੇ ਆਓ ਸੁਣਦੇ ਹਾਂ।
13 ਤਰੀਕ ਨੂੰ ਇੱਕ ਚੰਡੀਗੜ੍ਹ 'ਚ ਮਰਡਰ ਕੇਸ ਹੋਇਆ ਸੀ, ਤੁਸੀਂ ਸਾਰੇ ਜਾਣਦੇ ਹੋ। ਉਹਦੀ ਇਨਵੈਸਟੀਗੇਸ਼ਨ 'ਚ ਤਕਰੀਬਨ 9 ਦਿਨ ਸਾਨੂੰ ਲੱਗੇ ਤੇ ਹੁਣ ਸਾਡੀ ਟੀਮਸ ਨੂੰ ਸਕਸੈਸ ਹਾਸਲ ਹੋਇਆ ਤੇ ਉਹਦੇ ਬਾਰੇ ਮੈਂ ਤੁਹਾਨੂੰ ਬਰੀਫ ਕਰਾਂਗੀ। ਸਭ ਤੋਂ ਪਹਿਲੇ ਤਾਂ ਜਿਹੜੀ ਜਿਹੜੀ ਵੀ ਗੱਲ ਸਾਨੂੰ ਡਿਸਕਲੋਜ਼ਰ 'ਚ ਹੁਣ ਤੱਕ ਜਿਹੜਾ ਦੋਸ਼ੀ ਫੜਿਆ ਉਹਦੇ ਡਿਸਕਲੋਜ਼ਰ 'ਚ ਆਈ ਹੈ ਉਹਦੇ ਬਾਰੇ ਔਰ ਇਨਵੈਸਟੀਗੇਸ਼ਨ 'ਚ ਹਾਲੇ ਤੱਕ ਜੋ ਵੀ ਤੱਥ ਸਾਹਮਣੇ ਆਏ ਉਹਦੇ ਬਾਰੇ ਹੀ ਵੈਰੀਫਾਈ ਕਰਾਂ, ਬਰੀਫ ਕਰਾਂਗੀ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਉਹਦੇ ਅਸੀਂ ਲੇਟਰ ਔਨ ਅਸੀਂ ਡਿਟੇਲਸ ਸ਼ੇਅਰ ਕਰ ਸਕਦੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, 13 ਤਰੀਕ ਨੂੰ ਇੱਕ 39 SHO 39 police station ਦੇ ਏਰੀਆ 'ਚ ਇੱਕ ਸਾਨੂੰ ਡਿਸੀਜ਼ਡ ਪਰਸਨ ਮਿਲਿਆ ਸੀ, ਜੋ ਕਿ ਪਹਿਲੇ ਆਇਡੈਂਟੀਫਾਈ ਨਹੀਂ ਹੋਇਆ ਸੀ। ਉਸ ਤੋਂ ਬਾਅਦ ਆਇਡੈਂਟੀਫਿਕੇਸ਼ਨ ਤੇ ਪਤਾ ਚੱਲਿਆ ਕਿ ਸੰਦੀਪ ਨਾਮਕ ਵਿਅਕਤੀ ਹੈ ਜੋ ਕਿ ਮੈਨੂਅਲ ਲੇਬਰ ਦਾ ਕੰਮ ਕਰਦਾ ਹੈ। ਤਾਂ ਕਿਤੇ ਜਿੱਥੇ ਵਿਆਹ ਸ਼ਾਦੀ ਦੇ ਫੰਕਸ਼ਨਸ ਹੈ ਉੱਥੇ ਬਰਤਨ ਧੋਣ ਦਾ ਜਾਂ ਹੋਰ ਮੈਨੂਅਲ ਲੇਬਰ ਦਾ ਕੰਮ ਕਰਦਾ ਸੀ। 40 ਇਅਰਸ ਦਾ ਸੀ ਤੇ ਅੰਬਾਲੇ ਤੋਂ ਸੀ। ਤੇ ਸ਼ਨਾਖਤੀ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੂੰ ਇੱਥੇ ਬੁਲਾਇਆ ਗਿਆ। ਇਹ ਮੈਰਿਡ ਹੈ ਸੰਦੀਪ ਤੇ ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ। ਉਸ ਤੋਂ ਬਾਅਦ ਜੋ ਹਾਲਾਤ ਮੌਕੇ ਤੇ ਦਿਖ ਰਹੇ ਸੀ, ਸੰਦੀਪ ਦੀ ਜਿਹੜੀ ਸ਼ਰਟ ਨਹੀਂ ਪਾਈ ਹੋਈ ਸੀ ਤੇ ਉਹਨਾਂ ਦੇ ਕੱਪੜੇ ਸ਼ਰਟ ਤੇ ਟਰਾਊਜ਼ਰਸ ਮਿਸਿੰਗ ਸੀ ਤੇ ਬਾਕੀ ਕੱਪੜੇ ਪਾਏ ਹੋਏ ਸੀ ਬਾਡੀ ਤੇ। ਤੇ ਜਦੋਂ ਤਫਤੀਸ਼ ਅੱਗੇ ਚੱਲੀ, ਸਾਡੀ ਟੀਮਸ ਡੀਸੀਸੀ ਦੀ ਤੇ SHO 39 ਦੀ ਟੀਮ ਸਾਰਿਆਂ ਦੀ, ਦੋਨੋਂ ਡੀਐਸਪੀ, ਐਸਪੀ ਸਿਟੀ ਦੀ ਸੁਪਰਵਿਜ਼ਨ 'ਚ ਅੱਗੇ ਜਾ ਕੇ ਅਸੀਂ ਜਿੱਥੋਂ ਵੀ ਟ੍ਰੇਲ ਸੀ ਮਰਡਰਰ ਦਾ, ਜਿਹੜਾ ਸਸਪੈਕਟ ਸੀ, ਉਹਨੂੰ ਫੋਲੋ ਕੀਤਾ। ਫੋਲੋ ਕਰਦੇ ਕਰਦੇ ਸਾਨੂੰ ਰਸਤੇ 'ਚ ਕੁਝ ਅਹਿਮ ਆਈ ਵਿਟਨੈਸਸ ਮਿਲੇ, ਜਿਨ੍ਹਾਂ ਨੇ ਸਾਨੂੰ ਮਰਡਰਰ ਦਾ ਹੁਲੀਆ ਵੀ ਦੱਸਿਆ ਤੇ ਉਹਦੀ ਕੀ ਗੱਲਬਾਤ ਉਹਨਾਂ ਨਾਲ ਹੋਈ ਉਹਦੇ ਬਾਰੇ ਪਤਾ ਚੱਲਿਆ, ਉਹਦੇ ਰੂਟ ਬਾਰੇ ਪਤਾ ਚੱਲਿਆ। ਤੇ ਹੌਲੀ ਕਰਦੇ ਕਰਦੇ ਸਾਨੂੰ ਇੰਡੀਕੇਸ਼ਨ ਮਿਲੀ ਕਿ ਜਿਹੜਾ ਮਰਡਰਰ ਹੈ ਉਹ ਅੰਬਾਲੇ ਤੋਂ ਹੋ ਸਕਦਾ ਹੈ, ਕਿਉਂਕਿ ਡਿਸੀਜ਼ਡ ਵੀ ਅੰਬਾਲੇ ਤੋਂ ਸੀ ਤੇ ਇਹ ਵੀ ਅੰਬਾਲੇ ਜਾਣ ਦੀ ਗੱਲ ਕਰ ਰਿਹਾ ਸੀ। ਅੰਬਾਲੇ ਸਾਡੀ ਟੀਮਸ 14 ਤਰੀਕ ਤੋਂ ਹੀ, 14 ਤਰੀਕ ਨੂੰ ਅਸੀਂ ਮਰਡਰ ਕੇਸ ਦਰਜ ਕੀਤਾ ਹੈ FIR number 56 sector 39 'ਚ। 14 ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਅੰਬਾਲੇ 'ਚ ਟੀਮਸ ਉੱਥੇ ਹੀ ਸਟੈਟਿਕ ਰਹੀਆਂ। ਤਕਰੀਬਨ 30 ਤੋਂ ਲੈ ਕੇ 35 ਮੁਲਾਜ਼ਮ ਸਾਡੇ ਉੱਥੇ ਅੰਬਾਲੇ 'ਚ ਉਹਨਾਂ ਨੇ ਸਟੇਸ਼ਨ ਕਰਕੇ ਟਰਨ ਵਾਈਜ਼ ਸ਼ਿਫਟਾਂ 'ਚ ਉਹਨਾਂ ਨੇ ਕਾਫੀ ਮਿਹਨਤ ਇਹਦੇ 'ਚ ਕੀਤੀ।